ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਵੀਡੀਓ 'ਚ। ਤੇ ਹੁਣ ਮੈਂ ਜਾ ਰਿਹਾ Kerala ਦੇ Alleppey ਸ਼ਹਿਰ 'ਚ ਤੇ ਮੇਰਾ ਦੂਸਰਾ ਦਿਨ ਹੈ Kerala 'ਚ ਤੇ ਮੈਂ Kerala ਵੀਡੀਓ ਸੀਰੀਜ਼ ਦੀ ਇਹ ਮੈਂ ਪਹਿਲੀ ਵੀਡੀਓ ਬਣਾ ਰਿਹਾ। ਮੇਰੇ ਨਾਲ ਮੇਰਾ ਦੋਸਤ ਹੈ ਇਸ ਟਾਈਮ ਤੇ ਇਹ ਮੈਨੂੰ ਰੇਲਵੇ ਸਟੇਸ਼ਨ ਛੱਡਣ ਜਾ ਰਿਹਾ ਹੈ। ਰੇਲਵੇ ਸਟੇਸ਼ਨ ਨਹੀਂ, ਮੈਟਰੋ ਸਟੇਸ਼ਨ ਤੱਕ ਛੱਡਣ ਜਾ ਰਿਹਾ। ਉੱਥੋਂ ਮੈਟਰੋ ਲੈ ਕੇ ਮੈਂ ਰੇਲਵੇ ਸਟੇਸ਼ਨ ਜਾ ਕੇ ਉੱਥੋਂ ਟ੍ਰੇਨ ਲੈ ਕੇ 1 ਘੰਟੇ ਦਾ ਸਫ਼ਰ ਹੈ ਤੇ ਮੈਂ ਸਾਰਾ ਤੁਹਾਨੂੰ ਵੀਡੀਓ 'ਚ ਦਿਖਾਊਂਗਾ ਤੇ ਵੀਡੀਓ 'ਚ ਬਣੇ ਰਹੋ।
ਸੋ ਹੁਣ ਮੈਂ ਮੈਟਰੋ ਸਟੇਸ਼ਨ ਆ ਤੇ ਟਿਕਟ ਬਾਏ ਕਰ ਲਈ ਆ ਮੈਂ ਕੋਚੀ ਐਡਾਪੱਲੀ ਏਰੀਆ ਤੋਂ ਰੇਲਵੇ ਸਟੇਸ਼ਨ ਐਰਨਾਕੁਲਮ। ਐਡਾਪੱਲੀ ਇਹਨਾਂ ਦਾ ਇੱਕ ਏਰੀਆ ਪੈਂਦਾ ਕੋਚੀ 'ਚ, ਉੱਥੇ ਹੀ ਮੈਂ ਰੁਕਿਆ ਸੀਗਾ ਤੇ ਇੱਥੋਂ ਜ਼ਿਆਦਾ ਦੂਰ ਨਹੀਂ ਹੈ, ਮਤਲਬ 15-20 ਮਿੰਟ ਦਾ ਰਸਤਾ ਹੈ ਬਾਈ ਮੈਟਰੋ। ਐਂਡ ਮੈਟਰੋ the ticket 40 ਰੁਪਏ ਦੀ ਮਿਲੀ ਇੱਥੋਂ। ਮੈਟਰੋ ਮੈਨੂੰ ਲੱਗਦਾ ਥੋੜ੍ਹੀ ਜਿਹੀ ਦਿੱਲੀ ਨਾਲੋਂ ਥੋੜ੍ਹੀ ਜਿਹੀ ਜ਼ਿਆਦਾ ਮਹਿੰਗੀ ਹੈ, ਮੈਨੂੰ ਲੱਗਿਆ ਇੱਦਾਂ। ਐਂਡ ਆ ਤੁਸੀਂ ਰੇਲਵੇ ਮੈਟਰੋ ਸਟੇਸ਼ਨ ਦੇਖ ਸਕਦੇ ਹੋ ਇਹਨਾਂ ਦਾ। ਦਿੱਲੀ ਵਾਂਗ ਇੱਥੇ ਜ਼ਿਆਦਾ ਰਸ਼ ਨਹੀਂ ਹੁੰਦਾ, ਦਿੱਲੀ ਤਾਂ ਬਹੁਤ ਜ਼ਿਆਦਾ ਭੀੜ ਹੁੰਦੀ ਹੈ। ਐਂਡ ਟਾਈਮ ਹੋ ਚੁੱਕਾ 12 ਵਜੇ ਅੱਜ ਦੁਪਹਿਰ ਦੇ। 12:35 ਦੀ ਟ੍ਰੇਨ ਹੈ ਇੱਕ, ਐਂਡ ਇੱਕ ਹੋਣੀ ਆ 1:30 ਵਜੇ ਦੀ ਟ੍ਰੇਨ। ਸੋ ਆਪਾਂ ਬੁਕਿੰਗ ਤਾਂ ਹੈ ਨਹੀਂ ਕਿ ਆਪਾਂ ਨਾਰਮਲ ਜਨਰਲ ਦੀ ਟਿਕਟ ਲੈ ਕੇ ਉਹਦੇ 'ਚ ਚਲੇ ਜਾਣਾ, ਕੋਈ ਜ਼ਿਆਦਾ ਲੰਬਾ ਸਫ਼ਰ ਨਹੀਂ ਹੈਗਾ, 1-1.5 ਘੰਟੇ ਦਾ ਸਫ਼ਰ ਹੈ। ਕਿਉਂਕਿ ਇੱਥੋਂ ਜਿਹੜਾ ਹੈਗਾ ਰਸ਼ ਵੀ ਘੱਟ ਹੁੰਦਾ ਟ੍ਰੇਨ 'ਚ, ਸੋ ਜਨਰਲ 'ਚ ਵੀ ਇੰਨਾ ਜ਼ਿਆਦਾ ਪ੍ਰੋਬਲਮ ਨਹੀਂ ਆਉਂਦੀ। ਮੈਂ ਜਦੋਂ ਆਇਆ ਸੀਗਾ ਤਾਂ ਉਦੋਂ ਮੈਂ ਦੇਖਿਆ ਸੀ ਕਿ ਜਨਰਲ 'ਚ ਜਿਹੜਾ ਰਸ਼ ਘੱਟ ਹੁੰਦਾ, ਸੋ ਉਹਦੇ 'ਚ ਫਾਈਨ, ਉਹਦੇ 'ਚ ਆਪਾਂ ਜਾ ਸਕਦੇ ਹਾਂ ਈਜ਼ੀਲੀ। ਦੇਖੋ ਕਿੰਨੇ ਮਤਲਬ ਸ਼ਾਂਤੀ ਹੈ ਇੱਥੇ। ਇਹੀ ਤੁਸੀਂ ਜੇ ਕੰਪੇਅਰ ਕਰੋ ਦਿੱਲੀ ਮੈਟਰੋ ਦੇ ਨਾਲ, ਉੱਥੇ ਬਹੁਤ ਜ਼ਿਆਦਾ ਰਸ਼ ਹੁੰਦਾ। ਸੋ ਟਿਕਟ ਮੈਂ ਹੱਥ 'ਚ ਹੀ ਫੜ ਕੇ ਰੱਖਦਾ ਤੇ ਆਪਾਂ ਬਸ ਚੱਲਦੇ ਹਾਂ ਮੈਟਰੋ ਵੱਲ। ਹਾਲਾਂਕਿ ਕੋਚੀ 'ਚ ਮੈਂ ਜ਼ਿਆਦਾ ਟਰੈਵਲ ਨਹੀਂ ਕੀਤਾ, ਅਜੇ ਇੱਕ ਦਿਨ ਹੀ ਸੀਗਾ, ਮੈਂ ਰੈਸਟ ਕਰਨ ਲਈ ਰੁਕਿਆ ਸੀ ਬੇਸਿਕਲੀ, ਸੋ that ਮੈਂ ਅੱਗੇ ਜਾ ਸਕਾਂ। ਇਸ ਤੋਂ ਬਾਅਦ ਮੈਂ ਵਾਪਸੀ ਵੇਲੇ ਆਉਂਗਾ ਇੱਥੇ, then ਉਦੋਂ ਆ ਕੇ ਇੱਥੇ ਦਾ ਜਿਹੜਾ ਸਾਰਾ ਕੰਟੈਂਟ ਹੈ ਰਿਕਾਰਡ ਕਰਾਂਗੇ। ਐਂਡ ਤੁਸੀਂ ਮੇਨ ਸਿਟੀ ਦੇਖ ਸਕਦੇ ਹੋ। ਇੱਥੇ ਜੇ ਤੁਸੀਂ ਦੇਖੋ ਤਾਂ ਤੁਹਾਨੂੰ ਮੈਟਰੋ ਸਟੇਸ਼ਨਸ ਤੇ ਇਦਾਂ ਸਿਕਿਉਰਿਟੀ ਖੜੀ ਨਜ਼ਰ ਆਊਗੀ। ਹਾਲਾਂਕਿ ਦਿੱਲੀ ਜਾਂ ਹੋਰ ਕਿਤੇ, ਮੈਂ ਜੈਪੁਰ 'ਚ ਵੀ ਨਹੀਂ ਦੇਖੀ ਸੀਗੀ। ਇੱਥੇ ਮੈਟਰੋ ਸਟੇਸ਼ਨ 'ਚ ਹਮੇਸ਼ਾ ਸਿਕਿਉਰਿਟੀ ਗਾਰਡ ਜਿਹੜਾ ਹੈ ਲਾਈਨ ਦੇ ਕੋਲੇ ਖੜਾ ਰਹਿੰਦਾ, ਸੋ that ਕੋਈ ਲਾਈਨ ਨਾ ਕ੍ਰਾਸ ਕਰੇ ਅੱਗੇ ਨੂੰ।
ਇੱਥੇ ਦੀ ਮੈਟਰੋ ਦੀ ਜੇ ਮੈਂ ਗੱਲ ਕਰਾਂ ਤਾਂ ਮੈਟਰੋ ਦਾ ਸਫ਼ਰ ਬਹੁਤ ਹੀ ਖਾਸ ਰਹਿੰਦਾ ਕਿਉਂਕਿ ਇੱਥੇ ਬੈਠੇ ਤੁਸੀਂ ਬੋਰ ਕਦੇ ਨਹੀਂ ਹੋ ਸਕਦੇ। ਬਾਹਰ ਸਾਰਾ ਨਜ਼ਾਰਾ ਇੰਨਾ ਸੋਹਣਾ ਹੈ ਵੀ ਤੁਸੀਂ ਬਾਹਰ ਹੀ ਦੇਖਦੇ ਰਹਿੰਦੇ ਹੋ।
ਸੋ 15-20 ਮਿੰਟ ਦੀ ਮੈਟਰੋ ਤੋਂ ਬਾਅਦ ਮੈਂ ਹੁਣ ਬਾਹਰ ਆਇਆ ਤੇ ਹਾਲਾਂਕਿ ਜਦੋਂ ਇੱਥੇ ਧੁੱਪ ਹੁੰਦੀ ਹੈ ਉਦੋਂ ਥੋੜ੍ਹੀ ਗਰਮੀ ਲੱਗਦੀ ਹੈ, ਈਵਨ ਦਸੰਬਰ 'ਚ ਵੀ, ਪਰ ਸ਼ਾਮ ਨੂੰ ਮੌਸਮ ਬਹੁਤ ਵਧੀਆ ਹੋ ਜਾਂਦਾ। ਸੋ ਹੁਣ ਇੱਧਰੋਂ 200 ਮੀਟਰ ਦੀ ਵਾਕ ਹੈ ਰੇਲਵੇ ਸਟੇਸ਼ਨ ਦੀ, ਮੇਰੇ ਸਾਹਮਣੇ ਹੀ ਹੈ। ਤੁਸੀਂ ਫਲੈਗ ਦੇਖ ਸਕਦੇ ਹੋ ਇੰਡੀਆ ਦਾ, ਬਸ ਉਧਰ ਸਾਹਮਣੇ 200 ਮੀਟਰ ਵਾਕ ਕਰਕੇ ਨਾਲ ਹੀ ਰੇਲਵੇ ਸਟੇਸ਼ਨ ਹੈ। ਐਂਡ ਟ੍ਰੇਨ ਮੇਰੀ 1 ਘੰਟਾ ਲੇਟ ਹੈ, ਸੋ ਮੇਰੇ ਕੋਲੇ ਕਾਫੀ ਟਾਈਮ ਹੈਗਾ। ਅਦਰਵਾਈਜ਼ ਜੇ ਲੇਟ ਨਾ ਹੁੰਦੀ ਤਾਂ ਮੈਂ ਥੋੜਾ ਲੇਟ ਹੋ ਗਿਆ ਸੀਗਾ ਟ੍ਰੇਨ ਪਹੁੰਚਣ ਲਈ। ਲੇਟ ਹੈ ਬਟ ਠੀਕ ਹੈ, ਕੋਈ ਨਹੀਂ। 3 ਵਜੇ ਮੈਂ ਉੱਥੇ ਪਹੁੰਚੂੰਗਾ। ਆ ਇੱਥੇ ਦੀਆਂ ਬੱਸਿਸ ਵੇਖੋ ਕਿੰਨੀਆਂ ਖਾਸ ਨੇ।
ਇੱਥੇ ਦੀਆਂ ਬੱਸਿਸ ਤੇ ਤੁਹਾਨੂੰ ਸ਼ੀਸ਼ੇ ਨਹੀਂ ਦਿਖਣਗੇ ਸਾਈਡ ਵਾਲੇ ਪਾਸੇ, ਮਤਲਬ ਸਾਈਡ ਤੇ ਜਿੱਥੇ ਲੋਕ ਬੈਠਦੇ ਆ ਉੱਥੇ ਸ਼ੀਸ਼ੇ ਨਹੀਂ ਹੁੰਦੇ ਐਂਡ ਹਵਾ ਪੂਰੀ ਕ੍ਰਾਸ ਹੁੰਦੀ ਰਹਿੰਦੀ ਹੈ। ਐਂਡ ਜੇ ਤੁਸੀਂ ਇੱਥੇ ਦੀ ਬੱਸਾਂ 'ਚ ਬੈਠੋ ਤਾਂ ਮਤਲਬ ਬਿਲਕੁਲ ਪਾਗਲਾਂ ਵਾਂਗੂ ਚਲਾਉਂਦੇ ਨੇ, ਲਾਈਕ ਪ੍ਰੋਪਰ ਰੇਸ ਲਾਉਂਦੇ ਹੁੰਦੇ ਆ ਨਾ ਜਿਵੇਂ ਆਪਾਂ ਰੋਡ ਤੇ ਉੱਦਾਂ। ਮਤਲਬ ਮੈਂ ਪੂਰੇ ਇੰਡੀਆ 'ਚ ਕਿਤੇ ਵੀ ਨਹੀਂ ਦੇਖੀ ਇੱਦਾਂ ਦੀਆਂ ਬੱਸਸ ਦੀ ਡਰਾਈਵਿੰਗ। ਆਪਾਂ ਸੋਚਦੇ ਹਾਂ ਵੀ ਕਿਤੇ ਪੰਜਾਬ 'ਚ ਇੱਦਾਂ ਡਰਾਈਵ ਕਰਦੇ ਨੇ, ਪਰ ਜੋ ਡਰਾਈਵਿੰਗ ਇੱਥੇ ਕਰਦੇ ਹੋ ਮੇਰੇ ਹਿਸਾਬ ਨਾਲ ਕਿਤੇ ਹੋਰ ਪਾਗਲਾਂ ਵਾਂਗੂ ਨਹੀਂ ਕਰਦੇ। ਐਂਡ ਜੇ ਤੁਸੀਂ ਇੱਥੇ ਆਓ ਤਾਂ ਜ਼ਰੂਰ ਐਕਸਪੀਰੀਅੰਸ ਕਰਿਓ। ਐਂਡ ਮੈਂ ਕੋਸ਼ਿਸ਼ ਕਰੂੰਗਾ ਕਿ ਵੀਡੀਓ ਵੀ ਬਣਾਵਾਂ ਅੰਦਰ ਬਾਅਦ 'ਚ। ਸੋ ਅੰਦਰ ਆ ਗਿਆ ਮੈਂ ਰੇਲਵੇ ਸਟੇਸ਼ਨ ਦੇ ਐਂਡ ਇੱਥੇ ਗਰਮੀ ਬਹੁਤ ਹੈ, ਤੁਸੀਂ ਦੇਖ ਹੀ ਸਕਦੇ ਹੋ ਮੇਰੇ ਫੇਸ ਤੋਂ। ਤੇ ਆਹ ਟਿਕਟ ਜਿਹੜੀ ਪਰਚੇਸ ਕੀਤੀ ਹੈ, ਦੇਖੋ 35 ਰੁਪਏ ਦੀ ਟਿਕਟ ਹੈ ਜਸਟ Alleppey ਤੱਕ। Alappuzha ਵੀ ਕਹਿੰਦੇ ਆ ਉਹਨੂੰ, ਮਲਿਆਲਮ ਚ Alappuzha ਕਹਿੰਦੇ ਆ। ਤੇ ਅੱਧੇ ਘੰਟੇ ਤੱਕ ਆਪਣੀ ਟ੍ਰੇਨ ਆ ਰਹੀ ਹੈ, ਇੱਕ ਨੰਬਰ ਪਲੇਟਫਾਰਮ ਤੇ ਹੀ ਆਣੀ ਹੈ, ਸੋ ਐਡਾ ਕੋਈ ਚੱਕਰ ਨਹੀਂ ਹੈਗਾ। ਸੋ ਮੈਂ ਇੱਥੇ ਹੀ ਖੜਾ ਹੁਣ। ਇੱਥੇ ਤਾਂ ਗਰਮੀ ਬੜੀ ਹੈ ਕਿਉਂਕਿ ਇੱਥੇ ਪੱਖਾ ਹੈ ਨਹੀਂਗਾ ਕੋਈ। ਅੱਗੇ ਉੱਧਰ ਜਾ ਕੇ ਦੇਖਦੇ ਹਾਂ ਵੇਟਿੰਗ ਏਰੀਆ ਐਂਡ ਉੱਥੇ ਜਾ ਕੇ ਬੈਠਦੇ ਹਾਂ। ਸੋ ਮੇਰੀ ਟ੍ਰੇਨ ਪਹੁੰਚ ਗਈ ਸੀ 10 ਮਿੰਟ ਪਹਿਲਾਂ ਐਂਡ ਮੈਂ ਹੁਣ ਇਹ ਬੱਸ ਲਿੱਤੀ ਹੈ ਇੱਕ ਲੇਕ ਤੱਕ, ਪੁੰਨਾਮੜੀ ਲੇਕ, ਜਿੱਥੇ ਮੈਂ ਇੱਕ ਲੋਕਲ ਨੂੰ ਮਿਲ ਰਿਹਾ। ਐਂਡ ਤੁਸੀਂ ਇਹ ਦੇਖ ਸਕਦੇ ਹੋ ਬੱਸ 'ਚ ਜਮਾ ਸ਼ੀਸ਼ਾ ਵੀ ਨਹੀਂ ਲਾਏ ਹੋਏ ਇਹਨਾਂ ਨੇ। ਆਊਟਸਾਈਡ ਦਾ ਵਿਊ ਆ। ਸੋ ਰੇਲਵੇ ਸਟੇਸ਼ਨ ਉੱਤਰ ਕੇ ਮੈਂ ਇੱਕ ਪੁੰਨਾਵੜਾ ਲੇਕ ਹੈ ਉੱਥੇ ਤੱਕ ਜਾਣਾ ਸੀ ਤੇ ਉਹਦੇ ਲਈ ਮੈਂ ਇੱਕ ਬੱਸ ਲਈ। ਬੱਸ ਦੀ ਵੀਡੀਓ ਤੁਸੀਂ ਦੇਖੀ ਹੈ। ਬੱਸ ਆ ਤੁਸੀਂ ਟਿਕਟ ਦੇਖ ਸਕਦੇ ਹੋ, ਸਿਰਫ 13 ਰੁਪਏ ਟਿਕਟ ਸੀਗੀ। ਰੇਲਵੇ ਸਟੇਸ਼ਨ ਤੋਂ ਲੇਕ ਸੀਗੀ ਅਰਾਊਂਡ 6.5 ਕਿਲੋਮੀਟਰ ਐਂਡ ਹੁਣ ਜਿਹੜਾ ਮੇਰਾ ਵਾਕਿੰਗ ਡਿਸਟੈਂਸ ਹੈਗਾ ਉਹ ਹੈਗਾ 2.5 ਕਿਲੋਮੀਟਰ। ਸੋ 2.5 ਕਿਲੋਮੀਟਰ ਦੇ ਨੇੜੇ ਵਾਕ ਕਰਨਾ ਹੈ ਤੇ ਮੈਂ ਦੇਖਦਾ ਜੇ ਕੋਈ ਆਟੋ ਰਿਕਸ਼ਾ ਮਿਲਦਾ ਤਾਂ ਆਟੋ ਰਿਕਸ਼ਾ ਵੀ ਲੈ ਲਾਂਗੇ। ਸੋ ਹੁਣ ਮੈਂ ਲੇਕ ਸਾਈਡ ਵੱਲ ਪਹੁੰਚ ਗਿਆ ਤੇ ਇੱਥੇ ਮੋਸਟਲੀ ਜਿਹੜੀਆਂ ਨੇ ਹਾਊਸ ਬੋਟਸ ਹੁੰਦੀਆਂ ਨੇ। ਹਾਊਸ ਬੋਟਸ ਜੋ Kerala ਦੀਆਂ ਨੇ ਉਹ ਕਸ਼ਮੀਰ ਨਾਲੋਂ ਕਾਫੀ ਡਿਫਰੈਂਟ ਨੇ। ਐਂਡ ਇਸ ਸਾਈਡ ਤੇ ਰਮਾਡਾ ਹੋਟਲ ਆ ਐਂਡ ਹੋਟਲ the entrance ਉਧਰੋਂ ਵੀ ਹੈ ਤੇ ਇਸ ਸਾਈਡ ਤੋਂ ਵੀ ਹੈ। ਉਧਰ ਤੁਸੀਂ ਦੇਖ ਸਕਦੇ ਹੋ ਇਹ ਸਾਰੀਆਂ ਹਾਊਸ ਬੋਟਸ ਨੇ ਇੱਥੇ। Alleppey ਸ਼ਹਿਰ ਇਹਨਾਂ ਹਾਊਸ ਬੋਟਸ ਕਰਕੇ ਬਹੁਤ ਜ਼ਿਆਦਾ ਫੇਮਸ ਹੈ। ਐਂਡ ਇਹ ਪ੍ਰਾਈਵੇਟ ਵੀ ਨੇ, ਸਰਕਾਰੀ ਵੀ ਨੇ ਐਂਡ ਲੋਕਾਂ ਦੀ ਇੰਡੀਵਿਜੂਅਲ ਵੀ ਨੇ। ਐਂਡ ਇਹਨਾਂ ਦੇ ਪ੍ਰਾਈਸਿਸ ਵੇਰੀ ਕਰਦੇ ਆ, ਹਾਲਾਂਕਿ ਲੋਕਲ ਬੰਦੇ ਨੇ ਜਿਹੜੇ ਉਹਨਾਂ ਨੂੰ ਪ੍ਰਾਈਸ ਇਹ ਘੱਟ ਲਾਉਂਦੇ ਆ, ਜੇ ਕੋਈ ਟੂਰਿਸਟ ਹੈ ਤਾਂ ਉਹਨੂੰ ਆਫ ਕੋਰਸ ਜ਼ਿਆਦਾ ਮੰਗਦੇ ਆ ਪੈਸੇ। ਹਾਲਾਂਕਿ ਗਵਰਨਮੈਂਟ ਇੱਦਾਂ ਅਲਾਓ ਨਹੀਂ ਕਰਦੀ ਬਟ ਇਹ ਲੋਕ ਕਰਦੇ ਆ। ਐਂਡ ਮੋਸਟਲੀ ਅਰਾਊਂਡ ਇੱਥੇ ਮੈਂ ਪਿੱਛੇ ਦੇਖਿਆ ਅਰਾਊਂਡ ਵੀ ਘੱਟੋ ਘੱਟ 50 ਤੋਂ 100 ਹਾਊਸ ਬੋਟਸ ਹੋਣਗੀਆਂ। ਹੁਣ ਸੀਜ਼ਨ ਟਾਈਮ ਨਹੀਂ ਹੈ, ਮੈਂ ਪੁੱਛਿਆ ਜਿਹੜੇ ਮੇਰੇ ਫਰੈਂਡਸ ਨੇ ਜਿਨ੍ਹਾਂ ਦੇ ਨਾਲ ਮੈਂ ਆਇਆ ਉਹ ਪਿੱਛੇ ਬੈਠੇ ਨੇ ਤੇ ਉਹ ਕੋਈ ਕੰਮ ਕਰ ਰਹੇ ਨੇ, ਸੋ ਮੈਂ ਇੱਧਰ ਆ ਗਿਆ ਰਿਕਾਰਡ ਕਰਨ ਲਈ। ਇਸ ਟਾਈਮ ਇੰਨਾ ਕਰਾਊਡ ਨਹੀਂ ਹੈ, ਸੀਜ਼ਨ ਦਾ ਟਾਈਮ ਨਹੀਂ ਹੈ, ਸੋ ਸਾਰੀਆਂ ਖਾਲੀ ਨੇ ਆਲਮੋਸਟ। ਬਹੁਤ ਘੱਟ ਹਾਊਸ ਬੋਟਸ ਨੇ ਜਿਹੜੀਆਂ ਮੈਂ ਦੇਖੀਆਂ ਮੂਵਿੰਗ ਨੇ, ਬਟ ਬਹੁਤ ਲਾਈਕ ਕ੍ਰੀਏਟਿਵ ਜਿਹੀਆਂ ਲੱਗਦੀਆਂ। ਮਤਲਬ ਮੈਂ ਲੋਕਾਂ ਲਈ, Kerala ਪੀਪਲ ਲਈ ਸ਼ਾਇਦ ਇਹ ਕਾਮਨ ਹੋਣ, ਬਟ ਮੇਰੇ ਲਈ ਜਾਂ ਤੁਹਾਡੇ ਲਈ ਬਹੁਤ ਜ਼ਿਆਦਾ ਯੂਨੀਕ ਨੇ। ਤੁਸੀਂ ਇਹ ਦੇਖੋ ਸਟੀਅਰਿੰਗ ਐਂਡ ਉੱਪਰ ਖਾਣ ਪੀਣ ਲਈ ਬੈਠਣ ਲਈ ਥਾਂ ਹੁੰਦੀ ਹੈ। ਆਹ ਚੀਜ਼ ਬੜੀ ਚੰਗੀ ਲੱਗੀ ਕਿ ਹੋਟਲ ਦੇ ਨਾਲ ਹੀ ਇੱਧਰੋਂ ਵੀ ਐਗਜ਼ਿਟ ਜਾਂ ਐਂਟਰੈਂਸ ਹੈਗੀ ਹੈ।
ਹੈਲੋ, ਤੁਸੀਂ ਦੇਖ ਸਕਦੇ ਹੋ ਮੋਸਟਲੀ ਜਿਹੜੀਆਂ ਉਹ ਉੱਥੇ ਤੱਕ ਹਾਊਸ ਬੋਟਸ ਨੇ, ਸਭ ਐਮਪਟੀ ਨੇ, ਖਾਲੀ ਨੇ, ਸਭ ਵਿਹਲੇ ਬੈਠੇ ਆ because season the time ਨਹੀਂ ਹੈ। ਐਂਡ ਇਸ ਸਾਈਡ ਤੇ ਨਾਲ ਹੀ ਪਾਰਕਿੰਗ ਹੈ, ਪਾਰਕਿੰਗ ਜਿਹੜੇ ਟੂਰਿਸਟ ਵਗੈਰਾ ਆਉਂਦੇ ਆ ਉਹਨਾਂ ਲਈ। ਸੂਰਜ ਡੁੱਬਣ ਵਾਲਾ ਹੋਇਆ, ਸ਼ਾਮ ਦੇ ਆਲਮੋਸਟ 6 ਵੱਜਣ ਵਾਲੇ ਆ, 5:45 ਹੋਏ ਨੇ। ਸੋ ਲਗਾਓ 10, 15, 20 ਮਿੰਟ ਚ ਹਨੇਰਾ ਹੋ ਜਾਣਾ ਇਸ ਸਾਈਡ। ਨਾਰਥ ਇੰਡੀਆ ਵਾਲੀ ਸਾਈਡ 5:40, 5:45 ਤੱਕ ਅੱਜ ਇਹਨਾਂ ਦਿਨਾਂ 'ਚ ਹਨੇਰਾ ਹੋ ਜਾਂਦਾ, ਬਟ ਇੱਥੇ ਲੇਟ ਹੈ। So here in Alleppey I'm with Shiva.
Hello.
Shiva Karan. What was your name?
Unni, Unni, Unni. You can call me Unni.
Uni. Uni. Full name?
Unni Krishnan.
Uni is fine. So we are sitting at what is this place? Which end?
Finishing point of Nehru Trophy race.
Finishing point of Nehru Trophy race.
Punnamada Lake.
Punnamada Lake. So ਇਹ ਜਿਹੜੀ ਹੈ ਪੁੰਨਾਵਾੜਾ ਲੇਕ ਹੈ ਐਂਡ ਇਹ ਫਿਨਿਸ਼ਿੰਗ ਪੁਆਇੰਟ ਹੈ। ਇੱਥੇ ਦੀ ਫੇਮਸ ਰੇਸ ਹੈ ਨਹਿਰੂ ਬੋਟ ਰੇਸ ਜਿਹਨੂੰ ਕਹਿੰਦੇ ਆ, ਐਂਡ ਹਰ ਸਾਲ ਹੁੰਦੀ ਹੈ, ਇੱਕ ਕਲਚਰਲ ਇਵੈਂਟ ਹੈ। Does that race happens every year? Every year. It's like a festival. Festival. And how many boats are there in that race?
So many.
So many boats. And people from different states or Different states?
Different states. Yeah.
They can openly participate.
Ah, yes.
They have their own groups and teams.
Ah, yes.
Nice. And how much is price? What's price? You don't know price? Price amount, okay. So that is the place where race ends? That place?
Ah, that where chief guest and guest, all celebrities all would be sitting there. The inaugurations.
Celebrities sit there. Inauguration, like kind of. ਹਾਂ. So ਕੋਈ ਵੀ ਮਤਲਬ ਇਹਨਾਂ ਦੇ ਪੂਰੇ ਸਿਟੀਜ਼ ਚੋਂ ਕੋਈ ਵੀ ਆ ਕੇ ਉਸ ਰੇਸ 'ਚ ਪਾਰਟਿਸਿਪੇਟ ਕਰ ਸਕਦਾ ਹੈ। ਉਹਨਾਂ ਕੋਲ ਆਪਣੀ ਲੰਬੀ ਕਾਇਕਿੰਗ ਹੋਊਗੀ, ਮੈਂ ਵੀਡੀਓ ਨਾਲ ਅਟੈਚ ਕਰ ਦਿੰਦਾ, ਉਹ 'ਚ ਤੁਸੀਂ ਦੇਖ ਸਕਦੇ ਹੋ। ਐਂਡ ਬੜੇ ਕੋਆਰਡੀਨੇਸ਼ਨ ਦੇ ਨਾਲ ਉਹ ਬੋਟ ਨੂੰ ਰਨ ਕਰਦੇ ਨੇ, ਬਹੁਤ ਬਹੁਤ ਸੋਹਣੀਆਂ ਲੱਗਦੀਆਂ ਐਂਡ ਬਹੁਤ ਜ਼ਿਆਦਾ ਵਧੀਆ ਰੇਸ ਹੈ। ਐਂਡ ਇੱਥੇ ਦਾ ਕਲਚਰਲ ਇਵੈਂਟ ਆ ਉਹ। ਜੇ ਤੁਸੀਂ ਉਹ ਸਾਹਮਣੇ ਦੇਖੋ, ਸਾਹਮਣੇ ਜਿਹੜਾ ਸ਼ੈੱਡ ਹੈ, ਉਸ ਸ਼ੈੱਡ ਦੇ ਨੀਚੇ ਜਿਹੜੇ ਸੈਲੀਬ੍ਰਿਟੀਜ਼ ਨੇ ਉਹ ਬੈਠਦੇ ਨੇ ਐਂਡ ਉਸ ਰੇਸ ਨੂੰ ਇਸ ਲੇਕ 'ਚ ਹੋਸਟ ਕੀਤਾ ਜਾਂਦਾ।
ਸੋ ਹੋਇਆ ਇੱਦਾਂ ਕਿ ਮੇਰੇ ਕੋਲੇ ਬੈਗ ਵੱਡਾ ਸੀ ਅਤੇ ਮੇਰੇ ਨਾਲ ਇਹ ਲੋਕਲ ਮੁੰਡਾ ਸੀ ਇੱਕ, ਅਤੇ ਮੈਂ ਇਹਨੂੰ ਕਿਹਾ ਵੀ ਬੈਗ ਤੂੰ ਆਪਣੇ ਘਰੇ ਰੱਖ ਦੇ। ਸੋ ਇਹ ਮੁੰਡਾ ਮੈਨੂੰ ਆਪਣੇ ਘਰੇ ਲੈ ਗਿਆ। ਬਟ ਜਦੋਂ ਮੈਂ ਇਹਦੇ ਘਰੇ ਗਿਆ, ਸੋ ਇਹਦੇ ਘਰ ਦੇ ਇੱਕ ਪੰਜਾਬੀ ਸਿੱਖ ਮੁੰਡਾ ਦੇਖ ਕੇ ਬਹੁਤ ਖੁਸ਼ ਹੋਏ, ਮੈਨੂੰ ਵੇਖ ਕੇ ਬਹੁਤ ਖੁਸ਼ ਹੋਏ। ਸੋ ਜਿਹੜੇ ਇਹਦੇ ਮੁੰਡੇ ਦੇ ਫਾਦਰ ਸੀਗੇ, ਉਹ ਮੈਨੂੰ ਬਹੁਤ ਕਹਿਣ ਲੱਗ ਗਏ ਵੀ ਤੂੰ ਰੋਟੀ ਖਾ ਕੇ ਜਾ, ਖਾਣਾ ਖਾ ਕੇ ਜਾ। ਸੋ ਇਹਨਾਂ ਦਾ ਜਿਹੜਾ ਲੋਕਲ ਫੂਡ ਹੈ, ਉਹ ਉਹਨਾਂ ਨੇ ਮੈਨੂੰ ਬੈਠ ਕੇ ਬੜੇ ਸਤਿਕਾਰ ਨਾਲ, ਬੜੇ ਪਿਆਰ ਨਾਲ ਖਵਾਇਆ। ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬੜੇ ਪਿਆਰ ਨਾਲ ਉਹਨਾਂ ਨੇ ਮੇਰੀ ਬਹੁਤ ਸੇਵਾ ਕੀਤੀ ਅਤੇ ਮੈਨੂੰ ਬਹੁਤ ਚੰਗਾ ਲੱਗਿਆ ਉਹਨਾਂ ਕੋਲੇ ਬੈਠ ਕੇ ਅਤੇ ਕਾਫੀ ਗੱਲਾਂ ਕੀਤੀਆਂ ਉਹਨਾਂ ਦੇ ਨਾਲ। ਮੇਰੇ ਫਾਦਰ ਦੀ ਏਜ ਦੇ ਸੀਗੇ ਉਹ ਅਤੇ ਮੈਨੂੰ ਵੀ ਬਹੁਤ ਚੰਗਾ ਲੱਗ ਰਿਹਾ ਸੀਗਾ। ਐਂਡ ਬਹੁਤ ਖੁਸ਼ ਇਨਸਾਨ ਸੀਗੇ, ਮਤਲਬ ਉਹਨਾਂ ਦਾ ਲਾਈਫ ਇੰਨੀ ਜ਼ਿਆਦਾ ਸਿੰਪਲ ਹੈ, ਘਰ ਛੋਟਾ ਜਿਹਾ। ਪਰ ਮੈਂ ਜਦੋਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਤੁਸੀਂ ਲਾਈਫ ਤੋਂ ਖੁਸ਼ ਹੋ? ਉਹ ਥੋੜ੍ਹੀ ਥੋੜ੍ਹੀ ਇੰਗਲਿਸ਼ ਬੋਲਦੇ ਸੀ ਅਤੇ ਉਹ ਕਹਿੰਦੇ ਹਾਂ ਮੈਂ ਖੁਸ਼ ਹਾਂ, ਮੇਰੇ ਬੱਚੇ ਠੀਕ ਠਾਕ ਠੀਕ ਕੰਮ ਕਰਦੇ ਨੇ, ਮੇਰੇ ਬੱਚੇ ਚੰਗੇ ਨੇ ਅਤੇ ਮੈਂ ਖੁਸ਼ ਹਾਂ ਆਪਣੀ ਜ਼ਿੰਦਗੀ 'ਚ।
ਤੇ ਮੈਨੂੰ ਬਹੁਤ ਚੰਗਾ ਲੱਗਿਆ। ਮੈਂ ਸੱਚੀ ਦੱਸਾਂ, ਮੇਰਾ ਬੜਾ ਮਨ ਭਰਿਆ ਜਦੋਂ ਉਹਨਾਂ ਨੇ ਮੈਨੂੰ ਇੰਨਾ ਪਿਆਰ ਤੇ ਇੰਨਾ ਸਤਿਕਾਰ ਦਿੱਤਾ, ਕਿਉਂਕਿ ਮੈਂ ਘਰ ਤੋਂ ਬਹੁਤ ਜ਼ਿਆਦਾ ਦੂਰ ਹਾਂ। ਤੁਸੀਂ ਲਗਾ ਕੇ ਚੱਲੋ 3000 ਕਿਲੋਮੀਟਰ ਘਰ ਤੋਂ ਦੂਰ ਹਾਂ, ਤੇ ਜਦੋਂ ਕੋਈ ਓਪਰਾ ਬੰਦਾ ਤੁਹਾਡੀ ਇੰਨੀ ਜ਼ਿਆਦਾ ਰਿਸਪੈਕਟ ਤੇ ਤੁਹਾਨੂੰ ਇੰਨਾ ਜ਼ਿਆਦਾ ਪਿਆਰ ਦਿੰਦਾ ਹੈ ਨਾ, then ਬਹੁਤ ਜ਼ਿਆਦਾ ਨਾ ਖੁਸ਼ੀ ਮਿਲਦੀ ਹੈ ਮਨ ਨੂੰ ਕਿ ਕਿੱਦਾਂ ਬਿਆਨ ਕਰਾਂ, ਮੈਨੂੰ ਸਮਝ ਨਹੀਂ ਆ ਰਹੀ। ਮੇਰੇ ਲਈ ਬਹੁਤ ਖਾਸ ਮੂਮੈਂਟ ਸੀ ਇਹ। ਐਂਡ ਜੇ ਮੈਂ ਖਾਣੇ ਦੀ ਗੱਲ ਕਰਾਂ, ਰੋਟੀ ਪਾਣੀ ਦੀ ਗੱਲ ਕਰਾਂ, ਬਹੁਤ ਸਵਾਦ ਸੀ, ਮੈਂ ਦੱਸ ਨਹੀਂ ਸਕਦਾ। ਐਂਡ ਇਹ ਲੋਕ ਮਿਰਚਾਂ ਬਹੁਤ ਪਾਉਂਦੇ ਨੇ ਆਪਣੇ ਖਾਣੇ 'ਚ, ਹਾਲਾਂਕਿ ਇੰਨੀਆਂ ਮਿਰਚਾਂ ਆਪਾਂ ਨਾਰਥ ਇੰਡੀਆ 'ਚ ਨਹੀਂ ਖਾਂਦੇ।
Thank you. Thank you. Thank you.
You will come anywhere, anytime.
Anytime?
Anywhere coming here.
Thank you.
Eh?
Thank you.
ਫਿਰ ਬਾਅਦ 'ਚ ਉਹ ਮੈਨੂੰ ਆਪਣੇ ਸ਼ਹਿਰ ਦੇ ਇੱਕ ਮੇਲੇ ਜਿਹੇ 'ਚ ਲੈ ਗਏ। ਉਹਨਾਂ ਦਾ ਕੋਈ ਫੈਸਟੀਵਲ ਚੱਲ ਰਿਹਾ 10 ਦਿਨਾਂ ਦਾ ਪੂਰੇ ਸ਼ਹਿਰ 'ਚ, ਤੇ ਉਹ ਮੈਨੂੰ ਇੱਕ ਮੰਦਿਰ 'ਚ ਲੈ ਗਏ ਜਿੱਥੇ ਕੁੜੀਆਂ ਲੋਕਲ ਕਲਚਰ ਉਹਨਾਂ ਦਾ ਡਾਂਸ ਵੀ ਹੋ ਰਿਹਾ ਸੀ, ਤੇ ਉਹ ਵੀ ਦੇਖਿਆ ਮੈਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਕੋਹੜ ਕਿੱਲੇ ਵਰਗਾ ਵੱਡਾ ਸਾਰਾ ਉਹ ਪਤੰਦਰ ਮੋਢਿਆਂ ਤੇ ਰੱਖ ਕੇ ਤੁਰਿਆ ਫਿਰਦਾ ਸੀਗਾ, ਤੇ ਮੈਨੂੰ ਤਾਂ ਬਹੁਤ ਡਰ ਲੱਗਦਾ ਇਹਨਾਂ ਤੋਂ, ਤੇ ਮੈਂ ਤਾਂ ਬਸ ਨੇੜੇ ਦੀ ਮਾੜੀ ਜਿਹੀ ਵੀਡੀਓ ਬਣਾ ਕੇ ਉੱਥੋਂ ਤੁਰ ਪਿਆ। ਸੋ ਇਹ ਸੀਗਾ ਅੱਜ ਦੀ ਵੀਡੀਓ। I hope ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ।